ਸਤਿ ਸ੍ਰੀ ਅਕਾਲ ਦੋਸਤੋ, ਅੱਜ ਗੱਲ ਕਰਨ ਲੱਗਿਆ ਦੋ ਹਜ਼ਾਰ ਛੱਬੀ ਜਨਵਰੀ ਵਿੱਚ ਸਭ ਤੋਂ ਵੱਧ ਵਿਕਣ ਵਾਲੀਆਂ ਦਸ ਕਾਰਾਂ ਦੀ। ਦੇਖਦੇ ਹਾਂ ਅੱਜ ਕਿਹੜੀਆਂ-ਕਿਹੜੀਆਂ ਦਸ ਕਾਰਾਂ ਨੇ ਮੱਲਾਂ ਮਾਰੀਆਂ ਨੇ, ਟੌਪ ਦਸ ਦੇ ਵਿੱਚ ਹਾਜ਼ਰ ਹੋਈਆਂ ਨੇ। ਮਾਰੂਤੀ ਸੁਜ਼ੂਕੀ ਦੀ ਗੱਡੀ ਵਿਕਟੋਰੀਅਸ, ਜੋ ਕਿ ਟੌਪ ਦਸ ਦੇ ਵਿੱਚ ਹਾਜ਼ਰ ਹੋਈ ਹੈ, ਨਵੀਂ ਨਵੀਂ ਲਾਂਚ ਹੋਈ ਹੈ, ਪੰਦਰਾਂ ਹਜ਼ਾਰ ਦੋ ਸੌ ਅਠਤਾਲੀ ਯੂਨਿਟ ਸੇਲ ਕਰਕੇ ਦਸਵੇਂ ਸਥਾਨ ਤੇ ਰਹੀ ਆ। ਜੇ ਹੁਣ ਗੱਲ ਕਰੀਏ ਨੌਵੇਂ ਨੰਬਰ ਸਕਾਰਪੀਓ ਐਨ ਆ, ਜਿਹਨੇ ਪੰਦਰਾਂ ਹਜ਼ਾਰ ਪੰਜ ਸੌ ਬਿਆਲੀ ਯੂਨਿਟ ਵੇਚ ਕੇ ਨੌਵਾਂ ਸਥਾਨ ਹਾਸਲ ਕੀਤਾ।
ਮਹਿੰਦਰਾ ਦੀ
ਜਦੋਂ ਦੀ ਲਾਂਚ ਹੋਈ ਹੈ ਗੱਡੀ, ਟੌਪ ਦਸ ਦੇ ਵਿੱਚੋਂ ਬਾਹਰ ਨਹੀਂ ਹੋ ਰਹੀ ਹਲੇ ਤੱਕ। ਅੱਠਵੇਂ ਨੰਬਰ ਤੇ ਰਹਿਣ ਵਾਲੀ ਸਭ ਤੋਂ ਹਰਮਨ ਪਿਆਰੀ ਕਾਰ ਬਲੈਨੋ, ਜੋ ਕਿ ਸੋਲਾਂ ਹਜ਼ਾਰ ਸੱਤ ਸੌ ਅੱਸੀ ਯੂਨਿਟ ਵੇਚ ਕੇ ਅੱਠਵੇਂ ਸਥਾਨ ਤੇ ਰਹੀ ਆ। ਬਹੁਤ ਵਧੀਆ ਸੇਲ ਹੋਈ ਹੈ ਇਸ ਦੀ। ਬਰੀਜਾ ਵੀ ਲਗਾਤਾਰ ਛਾਈ ਪਈ ਆ, ਇਹ ਸੱਤਵੇਂ ਨੰਬਰ ਤੇ ਰਹੀ ਹੈ, ਜਿਹਨੇ ਸਤਾਰਾਂ ਹਜ਼ਾਰ ਚਾਰ ਸੌ ਇਕਾਨਵੇਂ ਯੂਨਿਟ ਸੇਲ ਕੀਤੀਆਂ ਨੇ। ਹਲੇ ਤੱਕ ਟੌਪ ਦਸ ਚੋਂ ਇਹ ਵੀ ਬਾਹਰ ਨਹੀਂ ਹੋ ਰਹੀ। ਹੁਣ ਜੇ ਆਪਾਂ ਸਦਾਬਹਾਰ ਗੱਡੀ ਦੀ ਗੱਲ ਕਰੀਏ, ਛੇਵੇਂ ਸਥਾਨ ਤੇ ਰਹਿਣ ਵਾਲੀ ਆ ਸਵਿਫਟ, ਜਿਸ ਨੇ ਸਤਾਰਾਂ ਹਜ਼ਾਰ ਅੱਠ ਸੌ ਬਾਰਾਂ ਯੂਨਿਟ ਸੇਲ ਕਰਕੇ ਛੇਵਾਂ ਸਥਾਨ ਹਾਸਲ ਕੀਤਾ। ਆਪਾਂ ਗੱਲ ਕਰੀਏ ਕਮਰਸ਼ੀਅਲ ਸੈਗਮੈਂਟ ਦੇ ਵਿੱਚ ਸਭ ਤੋਂ ਵੱਧ ਵਿਕਣ ਵਾਲੀ ਕਾਰ ਐਰਟਿਗਾ, ਜੋ ਕਿ ਪੰਜਵੇਂ ਸਥਾਨ ਤੇ ਰਹੀ ਹੈ, ਸਤਾਰਾਂ ਹਜ਼ਾਰ ਅੱਠ ਸੌ ਨੱਬੇ ਯੂਨਿਟ ਸੇਲ ਕੀਤੀਆਂ ਇਸ ਕਾਰ ਨੇ, ਬਹੁਤ ਚੰਗੀ ਸੇਲ ਹੋਈ ਹੈ ਇਸ ਦੀ। ਚੌਥੇ ਸਥਾਨ ਤੇ ਰਹਿਣ ਵਾਲੀ ਗੱਡੀ ਹੁੰਡਾਈ ਦੀ ਕਰੇਟਾ, ਜੋ ਕਿ ਸਤਾਰਾਂ ਹਜ਼ਾਰ ਨੌ ਸੌ ਇੱਕੀ ਯੂਨਿਟ ਸੇਲ ਕਰਕੇ ਚੌਥੇ ਸਥਾਨ ਤੇ ਰਹੀ ਆ। ਜੇ ਹੁਣ ਆਪਾਂ ਗੱਲ ਕਰੀਏ ਤੀਸਰੇ ਸਥਾਨ ਦੀ, ਉਹ ਗੱਡੀ ਹੈ ਜਿਹੜੀ ਟਾਟਾ ਦੀ ਆ ਪੰਚ, ਜਿਸ ਦੇ ਉੱਪਰ ਲੋਕ ਬਹੁਤ ਵਧੀਆ ਭਰੋਸਾ ਕਰਦੇ ਆ, ਇਹ ਤੀਸਰੇ ਸਥਾਨ ਤੇ ਰਹੀ, ਹਜ਼ਾਰ ਦੋ ਸੌ ਸਤਵੰਜਾ ਯੂਨਿਟ ਸੇਲ ਕੀਤੀਆਂ, ਜੋ ਕਿ ਨਵੇਂ ਫੇਸ ਲਿਫਟ ਦੇ ਵਿੱਚ ਲਾਂਚ ਹੋਣ ਕਰਕੇ ਬਹੁਤ ਸੋਹਣੀ ਸੇਲ ਹੋ ਰਹੀ ਆ। ਹੁਣ ਦੂਸਰੇ ਨੰਬਰ ਤੇ ਰਹਿਣ ਵਾਲੀ ਗੱਡੀ ਤੁਸੀਂ ਸਾਰੇ ਜਾਣਦੇ ਹੋ, ਇਹ ਮਾਰੂਤੀ ਸੁਜ਼ੂਕੀ ਦੀ ਡਿਜ਼ਾਇਰ ਆ, ਜੋ ਕਿ ਉੱਨੀ ਹਜ਼ਾਰ ਛੇ ਸੌ ਤੀਹ ਯੂਨਿਟ ਸੇਲ ਕੀਤੀਆਂ ਨੇ। ਹੁਣ ਗੱਲ ਕਰਨੇ ਪਹਿਲੇ ਨੰਬਰ ਤੇ ਰਹਿਣ ਵਾਲੀ ਕਾਰ, ਇਹ ਟਾਟਾ ਦੀ ਨੈਕਸਨ ਆ, ਜਿਹੜੀ ਆਪਣੇ ਹੀ ਰਿਕਾਰਡ ਤੋੜਦੀ ਤੁਰੀ ਆਉਂਦੀ ਆ, ਜਿਸ ਨੇ ਤੇਈ ਹਜ਼ਾਰ ਤਿੰਨ ਸੌ ਸੱਤਰ ਯੂਨਿਟ ਸੇਲ ਕੀਤੀਆਂ ਨੇ ਤੇ ਜਨਵਰੀ ਮਹੀਨੇ ਦੀ ਸਭ ਤੋਂ ਟੌਪ ਦੀ ਕਾਰ ਬਣ ਚੁੱਕੀ ਆ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।